ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ CookWithPunjab ਵਿੱਚ। ਅੱਜ ਆਪਾਂ ਬਣਾਵਾਂਗੇ ਕਰਵਾ ਚੌਥ ਦੀ ਸਪੈਸ਼ਲ recipe ਮਿੱਠੀਆਂ ਮੱਠੀਆਂ। ਇਹਨਾਂ ਨੂੰ ਬਣਾਉਣ ਸੰਬੰਧੀ ਕਈਆਂ ਦੇ ਮਨ ਵਿੱਚ ਬਹੁਤ ਸਾਰੇ ਡਰ ਤੇ ਡਾਊਟਸ ਹਨ, ਤਾਂ ਇੱਕ ਵਾਰ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਜੇਕਰ ਇੱਕ ਵਾਰ ਤੁਸੀਂ ਇਸ ਵੀਡੀਓ ਨੂੰ ਪੂਰਾ ਵੇਖ ਲਿਆ ਤਾਂ ਤੁਹਾਡੇ ਮਨ ਦੇ ਸਾਰੇ ਡਾਊਟ ਕਲੀਅਰ ਹੋ ਜਾਣਗੇ। ਸਭ ਤੋਂ ਪਹਿਲਾਂ ਆਪਾਂ ਲੈਣਾ ਹੈ 150 ਗ੍ਰਾਮ ਪੀਸੀ ਹੋਈ ਚੀਨੀ, ਯਾਨੀ ਕਿ ਖੰਡ। ਕੱਪ ਦੇ ਹਿਸਾਬ ਨਾਲ ਜੇਕਰ ਵੇਖੀਏ ਤਾਂ ਇਹ ਇੱਕ ਕੱਪ ਹੈ। ਇਸ ਨੂੰ ਇੱਕ ਬਾਉਲ ਵਿੱਚ ਪਾਉਣਾ ਹੈ ਤੇ ਨਾਲ ਹੀ ਪਾਉਣਾ ਹੈ 60 ਤੋਂ 65 ਗ੍ਰਾਮ ਦੇਸੀ ਘਿਓ। ਘਿਓ ਤੁਸੀਂ ਹਮੇਸ਼ਾ ਜੋਖ ਕੇ ਹੀ ਪਾਉਣਾ ਹੈ। ਕੱਪ ਦੇ ਨਾਲ ਘੀ ਦਾ ਮੈਜ਼ਰਮੈਂਟ ਕਈ ਵਾਰ ਸਹੀ ਨਹੀਂ ਹੁੰਦਾ, ਇਸ ਲਈ ਮੈਂ ਸੁਜੈਸਟ ਕਰੂੰਗੀ ਕਿ ਤੁਸੀਂ ਘੀ ਹਮੇਸ਼ਾ ਵਜ਼ਨ ਕਰਕੇ ਹੀ ਲਵੋ। ਹੁਣ ਕੱਪ ਦਾ 1/3 ਹਿੱਸਾ ਆਪਾਂ ਹਲਕਾ ਗਰਮ ਪਾਣੀ ਪਾਉਣਾ ਹੈ। ਤਿੰਨੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਹੁਣ ਇਸ ਦੇ ਵਿੱਚ 2 ਕੱਪ ਮੈਦਾ ਪਾਉਣਾ ਹੈ। ਇੱਕ ਕੱਪ ਵਿੱਚ 150 ਗ੍ਰਾਮ ਮੈਦਾ ਪੈਂਦਾ ਹੈ, ਸੋ 2 ਕੱਪ ਦੇ ਹਿਸਾਬ ਨਾਲ ਵੇਖੀਏ ਤਾਂ ਆਪਾਂ ਟੋਟਲ 300 ਗ੍ਰਾਮ ਮੈਦਾ ਲਿਆ ਹੈ। ਹੁਣ ਇੱਕ ਸਖਤ ਜਿਹਾ ਡੋ ਆਪਾਂ ਗੁੰਨ ਕੇ ਤਿਆਰ ਕਰਨਾ ਹੈ। ਮੱਠੀਆਂ ਦਾ ਆਟਾ ਤੁਸੀਂ ਚੰਗੀ ਤਰ੍ਹਾਂ ਮੁੱਠੀਆਂ ਦੇ ਦੇ ਕੇ ਹੀ ਗੁੰਨਣਾ ਹੈ ਤੇ ਮੈਜਰਮੈਂਟ ਜੋ ਮੈਨੇ ਤੁਹਾਨੂੰ ਦੱਸਿਆ ਹੈ, ਸਾਰੀਆਂ ਚੀਜ਼ਾਂ ਓਨੀਆਂ ਓਨੀਆਂ ਹੀ ਪਾਉਣੀਆਂ ਹਨ, ਕੋਈ ਵੀ ਚੀਜ਼ ਘੱਟ ਜਾਂ ਵੱਧ ਨਹੀਂ ਪਾਉਣੀ। ਥੋੜ੍ਹੀ ਦੇਰ ਮਸਲਣ ਤੋਂ ਬਾਅਦ ਆਟਾ ਜੁੜ ਜਾਵੇਗਾ। ਹੁਣ ਇਸ ਨੂੰ 10 ਤੋਂ 15 ਮਿੰਟ ਲਈ ਸੈੱਟ ਹੋਣ ਲਈ ਰੱਖ ਦੇਣਾ ਹੈ। ਇਸ ਤੋਂ ਬਾਅਦ ਇੱਕ ਵੇਟ ਮਸ਼ੀਨ ਲੈਣੀ ਹੈ ਤੇ ਆਟੇ ਨੂੰ 200-200 ਗ੍ਰਾਮ ਦੇ ਹਿੱਸਿਆਂ ਵਿੱਚ ਵੰਡ ਲੈਣਾ ਹੈ। ਇਸ ਤਰ੍ਹਾਂ ਸਾਰੇ ਆਟੇ ਦੀਆਂ ਆਪਾਂ ਪੋਰਸ਼ਨ ਹੈ ਜਿਹੜੇ ਉਹ ਤਿਆਰ ਕਰ ਲੈਣੇ ਹਨ ਤੇ ਫਿਰ ਇਸ ਦੇ ਪੇੜੇ ਬਣਾ ਕੇ ਇਸ ਨੂੰ ਢੱਕ ਦੇਣਾ ਹੈ। ਹੁਣ ਇੱਕ ਪੇੜਾ ਚੁੱਕਣਾ ਹੈ ਤੇ ਮੱਠੀ ਨੂੰ ਵੇਲ ਕੇ ਤਿਆਰ ਕਰਨਾ ਹੈ। ਮੱਠੀ ਨੂੰ ਜ਼ਿਆਦਾ ਪਤਲਾ ਤੇ ਨਾ ਹੀ ਜ਼ਿਆਦਾ ਮੋਟਾ ਵੇਲਣਾ ਹੈ, ਬਸ ਰੋਟੀ ਦੇ ਨਾਲੋਂ ਥੋੜ੍ਹਾ ਮੋਟਾ ਵੇਲਣਾ ਹੈ। ਫਿਰ ਇਸ ਦੇ ਵਿੱਚ ਚਾਕੂ ਨਾਲ ਥੋੜ੍ਹੀ ਥੋੜ੍ਹੀ ਦੂਰੀ ਤੇ ਕੱਟ ਲਗਾ ਦੇਣੇ ਹਨ। ਕੱਟ ਆਪਾਂ ਇਸ ਕਰਕੇ ਲਗਾਉਂਦੇ ਹਾਂ ਤਾਂ ਕਿ ਮੱਠਾ ਅੰਦਰ ਤੱਕ ਚੰਗੀ ਤਰ੍ਹਾਂ ਸਿੱਕ ਜਾਵੇ ਤੇ ਤਲਣ ਦੇ ਟਾਈਮ ਇਹ ਫੁੱਲੇ ਨਾ। ਮੱਠੀਆਂ ਨੂੰ ਤਲਣ ਲਈ ਜੋ ਵੀ ਪੈਨ ਜਾਂ ਕੜਾਹੀ ਆਪਾਂ ਲੈਣੀ ਹੈ, ਉਸ ਦਾ ਸਰਫੇਸ ਫਲੈਟ ਹੋਣਾ ਬਹੁਤ ਜ਼ਰੂਰੀ ਹੈ। ਪੈਨ ਨੂੰ ਮੈਨੇ ਘਿਓ ਪਾ ਕੇ ਗਰਮ ਹੋਣ ਲਈ ਰੱਖ ਦਿੱਤਾ ਹੈ। ਹੁਣ ਇਸ ਵਿੱਚ ਪੈਨ ਦੇ ਸਾਈਜ਼ ਦੀ ਇੱਕ ਪਲੇਟ, ਜਿਸ ਦਾ ਸਰਫੇਸ ਵੀ ਫਲੈਟ ਹੋਵੇ, ਉਹ ਪਾਉਣੀ ਹੈ। ਇਹ ਆਪਾਂ ਇਸ ਕਰਕੇ ਪਾਉਂਦੇ ਹਾਂ ਕਿਉਂਕਿ ਤਲਣ ਵੇਲੇ ਮੱਠੀ ਤਲੇ 'ਤੇ ਬੈਠ ਜਾਂਦੀ ਹੈ ਤੇ ਫਿਰ ਸੇਕੇ ਕਾਰਨ ਕਈ ਵਾਰੀ ਇਹ ਮੱਚ ਜਾਂਦੀ ਹੈ। ਸੋ ਇਹ ਪ੍ਰੋਬਲਮ ਨਾ ਆਵੇ, ਇਸ ਕਰਕੇ ਆਪਾਂ ਪੈਨ ਵਿੱਚ ਪਲੇਟ ਰੱਖਦੇ ਹਾਂ।
ਹੁਣ ਮੱਠੀ ਨੂੰ ਪੈਨ ਵਿੱਚ ਪਾਉਣਾ ਹੈ। ਗੈਸ ਦੀ ਫਲੇਮ ਨੂੰ ਸਿਮ ਤੇ ਰੱਖਣਾ ਹੈ, ਯਾਨੀ ਕਿ ਮੱਠੀ ਨੂੰ ਆਪਾਂ ਸਿਮ ਫਲੇਮ ਤੇ ਹੀ ਤਲਣਾ ਹੈ। ਮੱਠੀਆਂ ਨੂੰ ਤਲਣ ਵੇਲੇ ਕੁਝ ਇੰਸਟਰਕਸ਼ਨਸ ਆਪਾਂ ਨੂੰ ਫੋਲੋ ਕਰਨੀਆਂ ਪੈਂਦੀਆਂ ਹਨ। ਉਹ ਇਹ ਹਨ ਕਿ ਜਦ ਮੱਠੀ ਹਲਕੀ ਸਿੱਕ ਜਾਵੇ ਤਾਂ ਇਸ ਨੂੰ ਜਦੋਂ ਪਲਟਣਾ ਹੈ ਤਾਂ ਜੋ ਵੀ ਝਾਰਨਾ ਜਾਂ ਪਲਟਾ ਤੁਸੀਂ ਲੈ ਰਹੇ ਹੋ, ਉਹ ਬਿਲਕੁਲ ਫਲੈਟ ਹੋਣਾ ਚਾਹੀਦਾ ਹੈ, ਤਾਂ ਕਿ ਮੱਠੀ ਪਲਟਣ ਵੇਲੇ ਟੁੱਟੇ ਨਾ। ਹੁਣ ਜਿਵੇਂ ਕਿ ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ, ਮੱਠੀ ਨੂੰ ਦੋਵੇਂ ਪਾਸਿਓਂ ਬੜੀ ਹੀ ਸਾਵਧਾਨੀ ਨਾਲ ਆਪਾਂ ਪਲਟਣਾ ਹੈ ਤੇ ਫਿਰ ਮੱਠੀ ਜਿਹੀ ਅੱਗ ਉੱਤੇ ਆਪਾਂ ਇਸ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾ ਲੈਣਾ ਹੈ। ਫਿਰ ਚੰਗੀ ਤਰ੍ਹਾਂ ਇਸ ਦਾ ਘਿਓ ਨਿਚੋੜ ਨਿਚੋੜ ਕੇ ਆਪਾਂ ਇਸ ਨੂੰ ਕੜਾਹੀ ਵਿੱਚੋਂ ਕੱਢ ਲੈਣਾ ਹੈ। ਇਸ ਤਰ੍ਹਾਂ ਸਾਰੀਆਂ ਮੱਠੀਆਂ ਆਪਾਂ ਤਲ ਕੇ ਤਿਆਰ ਕਰ ਲੈਣੀਆਂ ਹਨ। ਬਹੁਤ ਹੀ ਵਧੀਆ ਮੱਠੀਆਂ ਬਣ ਕੇ ਤਿਆਰ ਹੋਈਆਂ ਹਨ। ਵੀਡੀਓ ਵੇਖਣ ਲਈ ਧੰਨਵਾਦ। ਵੀਡੀਓ ਵਿੱਚ ਦਿੱਤੀ ਜਾਣਕਾਰੀ ਜੇਕਰ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।